ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਮਹੱਤਵਪੂਰਨ ਕਸਬਾ ਗੁਰਾਇਆ ਸ਼ਹਿਰ, ਗੁਰਾਇਆ ਸ਼ਹਿਰ ਦੇ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਲੜਕੀਆਂ ਦਾ ਆ, ਉਸ ਦੇ ਅੱਜ ਹਾਲ ਦੇ ਵਿੱਚ ਅਸੀਂ ਅੱਜ ਸਿੱਖਿਆ ਕ੍ਰਾਂਤੀ ਪੰਜਾਬ ਬਦਲਦਾ ਪੰਜਾਬ ਉਸ ਵਿਸ਼ੇ ਤੇ ਜਿਹੜਾ ਅੱਜ ਅਸੀਂ ਫੰਕਸ਼ਨ ਕੀਤਾ ਸੀ। ਔਰ ਇਸ ਮੌਕੇ ਤੇ ਅਸੀਂ ਉਹਨਾਂ ਤੇਤੀ ਬੱਚੀਆਂ ਨੂੰ, ਜਿਨ੍ਹਾਂ ਨੇ ਕਿ N S Q F ਇੱਕ ਜਿਹੜਾ ਹੈਗਾ ਕਿੱਤਾ ਮੁਖੀ ਸਕੀਮ ਆ, ਉਸ ਦੇ ਵਿੱਚ ਜਿਹੜਾ ਹੈ ਸਿਲਾਈ ਮਸ਼ੀਨਾਂ ਜਿਹੜੀਆਂ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾਈਆਂ। ਇਹਨਾਂ ਬੱਚੀਆਂ ਨੇ ਉਸ ਕੋਰਸ ਦੇ ਵਿੱਚ ਮੁਹਾਰਤ ਹਾਸਲ ਕਰਕੇ ਇੱਥੋਂ ਪਲੱਸ ਟੂ ਦੀ ਸਿੱਖਿਆ ਗ੍ਰਹਿਣ ਕੀਤੀ ਆ। ਇਹਨਾਂ ਬੱਚੀਆਂ ਨੂੰ ਤੇਤੀ ਸਿਲਾਈ ਮਸ਼ੀਨਾਂ ਦਿੱਤੀਆਂ ਤਾਂ ਕਿ ਇਹ ਆਪਣੇ ਸਮਾਜ ਦੇ ਵਿੱਚ ਜਾ ਕੇ, ਆਪਣੇ ਘਰਾਂ ਦੇ ਵਿੱਚ ਜਾ ਕੇ ਜਿਹੜਾ ਹੈ ਹੋਰ ਇਸ ਨੂੰ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਜਿਹੜਾ ਹੈਗਾ ਚਲਾ ਕੇ ਆਪਣੇ ਰੋਜ਼ੀ ਰੋਟੀ ਦਾ ਵੀ ਸਾਧਨ ਬਣਾ ਸਕਦੇ ਆ ਔਰ ਸਮਾਜ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਜਿਉਣ ਦੀ ਜਿਹੜੀ ਆ ਪ੍ਰੇਰਣਾ ਦੇ ਸਕਦੇ ਆ। ਸੋ ਪੰਜਾਬ ਦੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਸਾਰੇ ਹੀ ਸਕੂਲਾਂ ਦੇ ਵਿੱਚ ਕਿੱਤਾ ਮੁਖੀ ਸਕੀਮਾਂ ਰਾਹੀਂ, ਚਾਹੇ ਉਹ ਸਿਲਾਈ ਦਾ ਮੁੱਦਾ ਹੋਵੇ ਜਾਂ ਬਿਊਟੀਸ਼ੀਅਨ ਦਾ ਮੁੱਦਾ ਹੋਵੇ ਜਾਂ ਕੰਪਿਊਟਰ ਪ੍ਰਣਾਲੀ ਦਾ ਹੋਵੇ ਜਾਂ ਹੋਰ ਸਕਿੱਲ ਪ੍ਰੋਗਰਾਮ ਹੋਣਗੇ, ਉਹ ਸਾਰੇ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਜਿੱਥੇ ਵੀਹ ਹਜ਼ਾਰ ਸਕੂਲਾਂ ਦੇ ਵਿੱਚ ਲਗਭਗ ਅਠਾਈ ਲੱਖ ਬੱਚੇ ਜਿਹੜੇ ਆ ਉਹ ਪੜ੍ਹਦੇ ਆ, ਉਹਨਾਂ ਦੇ ਅਸੀਂ ਭਵਿੱਖ ਨੂੰ ਬਣਾਉਣ ਲਈ ਜਿਸ ਤਰ੍ਹਾਂ ਅੱਜ ਇਸ ਸਕੂਲ ਦੇ ਵਿੱਚ ਬੱਚੀਆਂ ਨੂੰ ਜਿਹੜੀਆਂ ਸਿਲਾਈ ਮਸ਼ੀਨਾਂ ਦਿੱਤੀਆਂ ਆ ਔਰ ਆਪਣੀ ਜ਼ਿੰਦਗੀ ਜਿਉਣ ਲਈ, ਆਪਣੇ ਆਪ ਪੈਰਾਂ ਤੇ ਖੜ੍ਹਨ ਦੀ ਜਿਹੜੀ ਪ੍ਰੇਰਣਾ ਆ, ਉਹ ਪੰਜਾਬ ਸਰਕਾਰ ਔਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਅ, ਭਗਵੰਤ ਸਿੰਘ ਮਾਨ ਜੀ ਔਰ ਜਿਹੜੇ ਸਾਡੇ ਬਹੁਤ ਹੀ ਸਤਿਕਾਰਤ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ, ਉਹਨਾਂ ਦੇ ਯਤਨਾਂ ਸਦਕਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਪੰਜਾਬ ਬਦਲਦਾ ਪੰਜਾਬ ਜਿਹੜਾ ਚੱਲ ਰਿਹਾ ਆ, ਉਸ ਦੇ ਵਿੱਚ ਅੱਜ ਬਹੁਤ ਹੀ ਵੱਡਾ ਸਕੂਲਾਂ ਦੇ ਵਿੱਚ ਕਾਇਆ ਕਲਪ ਹੋ ਰਹੀ ਆ। ਸਕੂਲਾਂ ਨੂੰ ਪੂਰੇ ਸਮੁੱਚੀ ਬਾਉਂਡਰੀ ਵਾਲਾਂ ਦੇ ਨਾਲ, ਲਾਇਬ੍ਰੇਰੀਆਂ ਦੇ ਨਾਲ, ਪ੍ਰਯੋਗਸ਼ਾਲਾਵਾਂ ਦੇ ਨਾਲ ਔਰ ਵਧੀਆ ਜਿਹੜੇ ਹੈਗੇ ਆ ਕਮਰੇ ਅਤਿ ਆਧੁਨਿਕ ਜਿਹੜੇ ਆ ਮੁਹੱਈਆ ਕਰਵਾਏ ਜਾ ਰਹੇ ਆ। ਔਰ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਸਕੂਲਾਂ ਵੱਲ ਜਿਹੜਾ ਧਿਆਨ ਨਹੀਂ ਸੀ ਦਿੱਤਾ, ਪਰੰਤੂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਸਿਰਫ ਤੇ ਸਿਰਫ ਸਕੂਲਾਂ ਦੀ ਕਾਇਆ ਕਲਪ ਕਰਨ ਦੇ ਲਈ ਜਿਹੜੀ ਯਤਨਸ਼ੀਲ ਆ। ਸੋ ਆਓ, ਮੈਂ ਤੁਹਾਨੂੰ ਵੀ ਮੀਡੀਆ ਰਾਹੀਂ ਇੱਕ ਸੱਦਾ ਦਿੰਦਾ ਆ ਕਿ ਆਪਾਂ ਜੇ ਵਧੀਆ ਸਮਾਜ, ਜੋ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੋਚ ਆ, ਰੰਗਲਾ ਪੰਜਾਬ ਜੇ ਆਪਾਂ ਬਣਾਉਣਾ ਤਾਂ ਇਹਨਾਂ ਸਕੂਲਾਂ ਦੇ ਨਾਲ ਜੁੜ ਕੇ ਇਹਨਾਂ ਬੱਚਿਆਂ ਦਾ ਉਜਵਲ ਭਵਿੱਖ ਬਣਾਈਏ। ਇਹਨਾਂ ਬੱਚਿਆਂ ਦਾ ਉਜਵਲ ਭਵਿੱਖ ਹੋਣ ਦੇ ਨਾਲ ਇਹ ਜਿਹੜਾ ਹੈਗਾ ਸਮਾਜ ਦੇ ਇੱਕ ਬਹੁਤ ਹੀ ਵਧੀਆ ਰੋਲ ਅਪਣਾਉਣਗੀਆਂ, ਤਾਂ ਆਪੇ ਜਿਹੜਾ ਰੰਗਲਾ ਪੰਜਾਬ ਬਣੇਗਾ। ਸੋ ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ। ਸਾਡੇ ਅੱਜ ਜਿਹੜੇ ਹੈਗੇ ਆ ਲਗਭਗ ਛੇ ਸਕੂਲ ਆ, ਜਿਨ੍ਹਾਂ ਸਕੂਲਾਂ ਦੇ ਵਿੱਚ ਅਸੀਂ ਜਿਹੜਾ ਉਹ ਉਦਘਾਟਨ ਕਰ ਰਹੇ ਆ। ਇਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ, ਉੱਥੇ ਵੀ ਅਸੀਂ ਗਿਆਰਾਂ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਵਧੀਆ ਜਿਹੜੀ ਲੈਬ, ਪ੍ਰਯੋਗਸ਼ਾਲਾ, ਜਿਹੜੀ ਸਾਇੰਸ ਵਿਸ਼ੇ ਨਾਲ ਸੰਬੰਧਿਤ ਸੀ, ਉਸ ਦੀ ਜਿਹੜੀ ਤਿਆਰੀ ਹੋਈ ਆ। ਦਸ ਕੁ ਲੱਖ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਵਧੀਆ ਜਿਹੜਾ ਏਸੀ ਰੂਮ ਜਿਹੜਾ ਹੈਗਾ ਉਹ ਵੀ ਉੱਥੇ ਤਿਆਰ ਹੋਇਆ ਹੈਗਾ। ਕੁਝ ਹੋਰ ਰਿਪੇਅਰ ਐਂਡ ਮੇਨਟੇਨੈਂਸ ਦੇ ਜਿਹੜੇ ਆ ਕੰਮ ਉੱਥੇ ਲਗਭਗ ਚੌਵੀ ਪੱਚੀ ਲੱਖ ਦੀ ਲਾਗਤ ਦੇ ਨਾਲ ਉਸ ਸਕੂਲ ਦੇ ਪ੍ਰੋਜੈਕਟਾਂ ਦਾ ਜਿਹੜਾ ਅਸੀਂ ਉਹ ਅ, ਉਦਘਾਟਨ ਕੀਤਾ ਆ। ਇੱਥੇ ਵੀ ਰਿਪੇਅਰ ਮੇਨਟੇਨੈਂਸ ਦਾ ਜੋ ਵਾਸ਼ਰੂਮਾਂ ਦਾ ਸੀ ਔਰ ਜਿਹੜੀਆਂ ਸਿਲਾਈ ਮਸ਼ੀਨ ਦਾ ਪ੍ਰੋਜੈਕਟ ਸੀ, ਜਿਹੜੇ ਹੋਰ ਵੀ ਇਸ ਸਕੂਲ ਦੇ ਜਿਹੜੇ ਅ, ਗ੍ਰਾਂਟਾਂ ਆਈਆਂ ਨੇ, ਪੈਸੇ ਆਏ ਨੇ, ਉਹਨਾਂ ਸਾਰਿਆਂ ਦਾ ਅਸੀਂ ਉਦਘਾਟਨ ਕਰ ਰਿਹਾ। ਅੱਗੇ ਜਿਹੜਾ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਪਿੰਗਾ ਵਾਲਾ ਜਿਹੜਾ ਹੈਗਾ, ਉੱਥੇ ਜਾਵਾਂਗੇ। ਉਸ ਤੋਂ ਉਪਰੰਤ ਅਸੀਂ ਜਿਹੜਾ ਹੈਗਾ ਬੋਪਾਰਾਮਾ ਹਾਈ ਸਕੂਲ ਦੇ ਵਿੱਚ ਜਾਵਾਂਗੇ। ਫਿਰ ਜਿਹੜਾ ਹੈਗਾ ਅੱਗੇ ਇੱਕ ਜਿਹੜਾ ਚੱਕ ਥੋਥੜ ਸਕੂਲ ਹੈ ਸਰਕਾਰੀ ਪ੍ਰਾਇਮਰੀ, ਉੱਥੇ ਜਾ ਕੇ ਜਿਹੜਾ ਹੈਗਾ ਅਸੀਂ ਉਹਨਾਂ ਬੱਚਿਆਂ ਨੂੰ ਉਹ ਕਮਰੇ ਔਰ ਜਿਹੜਾ ਵੀ ਚੀਜ਼ਾਂ ਆਈਆਂ, ਉਹ ਸਾਰੀਆਂ ਸਮਰਪਿਤ ਕਰਾਂਗੇ। ਧੰਨਵਾਦ। ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਗੁਰਾਇਆ ਦੇ ਵਿੱਚ ਜਿਹੜੇ ਹੈਗੇ ਆ, ਅਸੀਂ ਪੰਜ ਕੁ ਸਕੂਲਾਂ ਦਾ ਅੱਜ ਉਦਘਾਟਨ ਕੀਤਾ। ਸਭ ਤੋਂ ਪਹਿਲਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਅ, ਗੁਰਾਇਆ ਲੜਕੇ ਆ, ਉਹਦੇ ਵਿੱਚ ਗਿਆਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਹੈਗਾ ਸਾਇੰਸ ਲੈਬ ਜਿਹੜੀ ਬਹੁਤ ਹੀ ਵਧੀਆ ਜਿਹੜੀ ਤਿਆਰ ਹੋਈ ਆ, ਉਹਦਾ ਉਦਘਾਟਨ ਕੀਤਾ। ਦਸ ਕੁ ਲੱਖ ਦੀ ਲਾਗਤ ਦੇ ਨਾਲ ਇੱਕ ਕਮਰੇ ਦਾ ਉਦਘਾਟਨ ਕੀਤਾ। ਕੁਝ ਹੋਰ ਵਾਸ਼ਰੂਮਾਂ ਦਾ ਜਿਹੜਾ ਸੀ ਉਦਘਾਟਨ ਕੀਤਾ ਔਰ ਨਾਲ ਦੀ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅ, ਲੜਕੀਆਂ ਗੁਰਾਇਆ ਵਿਖੇ ਜਿਹੜਾ ਸੀਗਾ, ਉੱਥੇ ਵੀ ਵਾਸ਼ਰੂਮਾਂ ਦਾ ਜਿਹੜਾ ਸੀ ਉਦਘਾਟਨ ਕੀਤਾ ਆ। ਔਰ ਨਾਲ ਦੀ ਨਾਲ ਐਨਐਸਕਿਊਐਫ ਜਿਹੜੀ ਟ੍ਰੇਡ ਇੱਕ ਉੱਥੇ ਚੱਲ ਰਹੀ ਸੀ, ਉੱਥੇ ਸਿਲਾਈ ਦਾ ਇੱਕ ਟ੍ਰੇਡ ਸੀਗੀ, ਜਿਹਦੇ ਵਿੱਚੋਂ ਤੇਤੀ ਤੇਤੀ ਬੱਚੀਆਂ ਨੂੰ ਅਸੀਂ ਸਿਲਾਈ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਤਾਂ ਕਿ ਉਹ ਆਪਣੇ ਆਉਣ ਵਾਲੇ ਕੱਲ੍ਹ ਦਾ ਭਵਿੱਖ ਜਿਹੜਾ ਹੈਗਾ ਔਰ ਰੋਜੀ ਰੋਟੀ ਦਾ ਜਿਹੜਾ ਜਰੀਆ ਜਿਹੜਾ ਹੈਗਾ ਉਹਨਾਂ ਨੂੰ ਹੋ ਸਕੇ, ਉਹ ਵੀ ਮੁਹੱਈਆ ਕਰਵਾਈਆਂ। ਔਰ ਨਾਲ ਦੀ ਨਾਲ ਜਿਹੜਾ ਹੈਗਾ ਅਸੀਂ ਆ ਜਿਹੜਾ ਹੈਗਾ ਇੱਕ ਚੱਕ ਥੋਥੜ ਸਕੂਲ ਹੈਗਾ ਆ, ਉਹਦੇ ਵਿੱਚ ਵੀ ਜਿਹੜਾ ਹੈਗਾ ਵਾਸ਼ਰੂਮਾਂ ਤੇ ਕਮਰੇ ਦਾ ਜਿਹੜਾ ਉਦਘਾਟਨ ਕਰਕੇ ਆਏ ਆ। ਔਰ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਪੀਂਘਾਂ ਵਾਲਾ ਜਿਹੜਾ ਲੜਕੀਆਂ ਦਾ ਕਹਿੰਦੇ ਆ, ਉੱਥੇ ਵੀ ਜਿਹੜਾ ਹੈਗਾ ਦੋ ਕਮਰਿਆਂ ਦੀ ਜਿਹੜੀ ਸਕੂਲ ਦੀ ਗ੍ਰਾਂਟ ਸੀ, ਉਹਦਾ ਵੀ ਓਪਨਿੰਗ ਕੀਤੀ ਆ, ਉਦਘਾਟਨ ਕੀਤਾ। ਔਰ ਨਾਲ ਦੀ ਨਾਲ ਉੱਥੇ ਸਾਡੇ ਦਾਨੀ ਸੱਜਣ ਜਿਹੜੇ ਹੈਗੇ ਆ ਜੋਗਿੰਦਰ ਸਿੰਘ ਜੀ ਤੇ ਉਹ ਚਰਨਜੀਤ ਸਿੰਘ ਜੀ, ਉਹਨਾਂ ਨੇ ਵੀ ਉਸ ਸਕੂਲ ਨੂੰ ਜਿਹੜਾ ਹੈਗਾ ਆ, ਆਪਣੀ ਜਿਹੜੀ ਬਿਲਡਿੰਗ, ਜਿਹੜੀ ਰਿਹਾਇਸ਼ੀ ਬਿਲਡਿੰਗ ਸੀ, ਉਹ ਜਿਹੜੀ ਪ੍ਰੋਵਾਈਡ ਕੀਤੀ ਹੈਗੀ ਆ। ਅੱਜ ਅਸੀਂ ਲਾਸਟ ਦੇ ਵਿੱਚ ਜਿਹੜਾ ਹੈਗਾ ਸਰਕਾਰੀ ਹਾਈ ਸਕੂਲ ਬੋਪਾਰਾਏ, ਜਿੱਥੇ ਕਿ ਇੱਥੇ ਵੀ ਵਾਸ਼ਰੂਮਾਂ ਤੇ ਕਮਰੇ ਦਾ ਉਦਘਾਟਨ ਕੀਤਾ ਆ। ਸੋ ਇਹ ਇੱਕ ਬਹੁਤ ਹੀ ਵੱਡੀ ਸਿੱਖਿਆ ਕ੍ਰਾਂਤੀ ਹੈਗੀ ਆ, ਜਿਹਨਾਂ ਬਦਲਦਾ ਪੰਜਾਬ ਜਿਹੜਾ ਹੈਗਾ ਆ ਉਹ ਲਾਗੂ ਹੋ ਰਿਹਾ ਆ। ਔਰ ਬੱਚੇ ਜਿਹੜੇ ਹੈਗੇ ਆ ਬਹੁਤ ਖੁਸ਼ ਨੇ। ਬੱਚੇ ਜਿਹੜੇ ਹੈਗੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਵਧੀਆ ਨਤੀਜੇ ਦੇਣਗੇ, ਚਾਹੇ ਉਹ ਖੇਡਾਂ ਦਾ ਖੇਤਰ ਹੋਵੇ, ਚਾਹੇ ਗਿਆਨ ਦਾ ਖੇਤਰ ਹੋਵੇ। ਔਰ ਇਹਦੇ ਲਈ ਸਾਰੇ ਤੁਸੀਂ ਵਧਾਈ ਦੇ ਪਾਤਰ ਹੋ। ਖਾਸ ਤੌਰ ਤੇ ਮੀਡੀਆ ਵਧਾਈ ਦਾ ਪਾਤਰ ਆ ਔਰ ਇੱਥੋਂ ਦਾ ਸਟਾਫ, ਇੱਥੋਂ ਦੀ ਐਸਐਮਸੀ ਕਮੇਟੀਆਂ ਔਰ ਜਿੰਨੇ ਵੀ ਪੰਚ ਸਰਪੰਚ ਜਿਹੜੇ ਸਾਰੇ ਹੀ ਕੌਂਸਲਰ ਸਾਹਿਬਾਨ ਜਿਹੜੇ ਹੈਗੇ ਆ, ਇਹ ਵਧਾਈ ਦੇ ਪਾਤਰ ਆ। ਆਓ ਆਪਾਂ ਆ ਕੇ ਜਿਹੜਾ ਹੈਗਾ ਇਹਨਾਂ ਸਕੂਲਾਂ ਦੇ ਵਿੱਚ ਆਪਾਂ ਬੱਚਿਆਂ ਦੇ ਨਾਲ ਸਾਂਝ ਪਾਈਏ ਔਰ ਜਿਹੜਾ ਹੈਗਾ ਹੋਰ ਸਕੂਲਾਂ ਨੂੰ ਵਿਕਸਿਤ ਕਰਨ ਦੇ ਵਿੱਚ ਆਪਣਾ ਵੱਡਾ ਅਹਿਮ ਯੋਗਦਾਨ ਪਾਈਏ। ਧੰਨਵਾਦ। ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਮਹੱਤਵਪੂਰਨ ਕਸਬਾ ਗੁਰਾਇਆ ਸ਼ਹਿਰ, ਗੁਰਾਇਆ ਸ਼ਹਿਰ ਦੇ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਲੜਕੀਆਂ ਦਾ ਆ, ਉਸ ਦੇ ਅੱਜ ਹਾਲ ਦੇ ਵਿੱਚ ਅਸੀਂ ਅੱਜ ਸਿੱਖਿਆ ਕ੍ਰਾਂਤੀ ਪੰਜਾਬ, ਬਦਲਦਾ ਪੰਜਾਬ, ਉਸ ਵਿਸ਼ੇ ਤੇ ਜਿਹੜਾ ਅੱਜ ਅਸੀਂ ਫੰਕਸ਼ਨ ਕੀਤਾ ਸੀ ਔਰ ਇਸ ਮੌਕੇ ਤੇ ਅਸੀਂ ਉਹਨਾਂ ਤੇਤੀ ਬੱਚੀਆਂ ਨੂੰ, ਜਿਨ੍ਹਾਂ ਨੇ ਕਿ N S Q F ਇੱਕ ਜਿਹੜਾ ਹੈਗਾ ਕਿੱਤਾ ਮੁਖੀ ਸਕੀਮ ਆ, ਉਸ ਦੇ ਵਿੱਚ ਜਿਹੜਾ ਹੈ ਸਿਲਾਈ ਮਸ਼ੀਨਾਂ ਜਿਹੜੀਆਂ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾਈਆਂ। ਇਹਨਾਂ ਬੱਚੀਆਂ ਨੇ ਉਸ ਕੋਰਸ ਦੇ ਵਿੱਚ ਮੁਹਾਰਤ ਹਾਸਲ ਕਰਕੇ ਇੱਥੋਂ ਪਲੱਸ ਟੂ ਦੀ ਸਿੱਖਿਆ ਗ੍ਰਹਿਣ ਕੀਤੀ ਆ। ਇਹਨਾਂ ਬੱਚੀਆਂ ਨੂੰ ਤੇਤੀ ਸਿਲਾਈ ਮਸ਼ੀਨਾਂ ਦਿੱਤੀਆਂ ਤਾਂ ਕਿ ਇਹ ਆਪਣੇ ਸਮਾਜ ਦੇ ਵਿੱਚ ਜਾ ਕੇ, ਆਪਣੇ ਘਰਾਂ ਦੇ ਵਿੱਚ ਜਾ ਕੇ ਜਿਹੜਾ ਹੈ ਹੋਰ ਇਸ ਨੂੰ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਜਿਹੜਾ ਹੈਗਾ ਚਲਾ ਕੇ ਆਪਣੇ ਰੋਜੀ ਰੋਟੀ ਦਾ ਵੀ ਸਾਧਨ ਬਣਾ ਸਕਦੇ ਆ ਔਰ ਸਮਾਜ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਜਿਉਣ ਦੀ ਜਿਹੜੀ ਆ ਪ੍ਰੇਰਣਾ ਦੇ ਸਕਦੇ ਆ। ਸੋ ਪੰਜਾਬ ਦੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਸਾਰੇ ਹੀ ਸਕੂਲਾਂ ਦੇ ਵਿੱਚ ਕਿੱਤਾ ਮੁਖੀ ਸਕੀਮਾਂ ਰਾਹੀਂ, ਚਾਹੇ ਉਹ ਸਿਲਾਈ ਦਾ ਮੁੱਦਾ ਹੋਵੇ ਜਾਂ ਬਿਊਟੀਸ਼ੀਅਨ ਦਾ ਮੁੱਦਾ ਹੋਵੇ ਜਾਂ ਕੰਪਿਊਟਰ ਪ੍ਰਣਾਲੀ ਦਾ ਹੋਵੇ ਜਾਂ ਹੋਰ ਸਕਿੱਲ ਪ੍ਰੋਗਰਾਮ ਹੋਣਗੇ, ਉਹ ਸਾਰੇ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਜਿੱਥੇ ਵੀਹ ਹਜ਼ਾਰ ਸਕੂਲਾਂ ਦੇ ਵਿੱਚ ਲਗਭਗ ਅਠਾਈ ਲੱਖ ਬੱਚੇ ਜਿਹੜੇ ਆ ਉਹ ਪੜ੍ਹਦੇ ਆ, ਉਹਨਾਂ ਦੇ ਅਸੀਂ ਭਵਿੱਖ ਨੂੰ ਬਣਾਉਣ ਲਈ ਜਿਸ ਤਰ੍ਹਾਂ ਅੱਜ ਇਸ ਸਕੂਲ ਦੇ ਵਿੱਚ ਬੱਚੀਆਂ ਨੂੰ ਜਿਹੜੀਆਂ ਸਿਲਾਈ ਮਸ਼ੀਨਾਂ ਦਿੱਤੀਆਂ ਆ ਔਰ ਆਪਣੀ ਜ਼ਿੰਦਗੀ ਜਿਉਣ ਲਈ ਆਪਣੇ ਆਪ ਪੈਰਾਂ ਤੇ ਖੜ੍ਹਨ ਦੀ ਜਿਹੜੀ ਪ੍ਰੇਰਣਾ ਆ, ਉਹ ਪੰਜਾਬ ਸਰਕਾਰ ਔਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਅ, ਭਗਵੰਤ ਸਿੰਘ ਮਾਨ ਜੀ ਔਰ ਜਿਹੜੇ ਸਾਡੇ ਬਹੁਤ ਹੀ ਸਤਿਕਾਰਤ ਸਿੱਖਿਆ।